ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹ ਜਿਹੜੀ ਕੌਲੀ ਚਮਕ ਰਹੀ ਹੈ ਨਾ ਜੀ, ਇਹ ਸੋਨੇ ਤੋਂ ਘੱਟ ਨਹੀਂ। ਇਹ ਵੈ ਜੀ ਸਾਡੇ ਪੰਜਾਬੀਆਂ ਦਾ, ਸਾਡੇ ਦੇਸੀਆਂ ਦਾ ਸੋਨਾ। ਤੇ ਹੋਵੇ ਵੀ ਕਿਉਂ ਨਾ, ਸਾਗ ਤੋੜਨ ਤੋਂ ਲੈ ਕੇ ਕੱਟਣ ਤੱਕ, ਧੋਣ ਤੱਕ, ਘੋਟਣਾ, ਫੇਰ ਇਹਨੂੰ ਪਕਾਉਣਾ ਪੂਰਾ ਦਿਨ ਲਗਾ ਕੇ, ਬਈ ਬੜਾ ਹੀ ਲੰਬਾ ਟਾਈਮ ਲੱਗਦਾ ਹੈ। ਇਹਦੇ ਤੇ ਪੂਰਾ ਪੂਰਾ ਦਿਨ ਇਨਵੈਸਟ ਕਰਦੀਆਂ ਨੇ ਜਨਾਨੀਆਂ। ਜਿਹੜੇ ਲੋਕ ਅੱਜ ਕੱਲ੍ਹ ਰੀਲਾਂ ਬਣਾ ਬਣਾ ਕੇ ਪਾਉਂਦੇ ਨੇ ਨਾ, ਲਓ ਜੀ ਡੱਬਾ ਖੋਲ੍ਹਿਆ ਸਾਗ ਤੇ ਆਈਸ ਕਿਊਬ ਖੋਲ੍ਹੇ ਸਾਗ, ਫਰੀਜ਼ਰ ਖੋਲ੍ਹਿਆ ਸਾਗ, ਹੋਵੇ ਵੀ ਕਿਉਂ ਨਾ ਬਈ, ਇੰਨੀ ਮਿਹਨਤ ਜੋ ਕੀਤੀ ਹੁੰਦੀ ਹੈ। ਤੇ ਐਸੇ ਮਿਹਨਤ ਦੇ ਸਦਕਾ ਤੁਹਾਨੂੰ ਮਿਲਦਾ ਹੈ ਇੰਨਾ ਸਵਾਦ ਸਾਗ। ਤੇ ਚਲੋ ਜੀ, ਗੱਲਾਂ ਦੇ ਨਾਲ ਨਾਲ ਆਪਾਂ saag di recipe ਵੱਲ ਵੀ ਅੱਗੇ ਵਧੀਏ। ਮੈਂ ਸਾਗ ਨੂੰ ਖੁੱਲ੍ਹੇ ਪਾਣੀ 'ਚ ਨਿਤਾਰ ਲਿਆ। ਇਹ ਦੇਖੋ ਜੀ, ਮਿੱਟੀ ਤੁਹਾਨੂੰ ਮੈਂ ਤਾਂ ਦਿਖਾ ਰਹੀ ਹਾਂ, ਛਾਣ ਕੇ ਧੋਣ ਨਾਲੋਂ ਚੰਗਾ ਹੈ ਇਹਨੂੰ ਨਿਤਾਰ ਕੇ ਧੋਵੋ। ਸਾਰੀ ਮਿੱਟੀ ਨੀਚੇ ਬੈਠ ਜਾਂਦੀ ਹੈ ਤੇ ਉੱਤੋਂ ਉੱਤੋਂ ਸਾਫ਼-ਸਾਫ਼ ਸਾਗ ਤੁਸੀਂ ਪੱਤਿਆਂ ਨੂੰ ਕੱਢ ਸਕਦੇ ਹੋ। ਤੇ ਇੱਧਰ ਜੀ ਆਪਾਂ ਲਈਆਂ ਨੇ ਮੁੱਠੀ ਭਰ ਕੇ ਮਿਰਚਾਂ ਤੇ ਇੱਕ ਮੁੱਠੀ ਭਰ ਕੇ ਮੈਂ ਲੈ ਲਿਆ ਜੀ ਲਸਣ ਦਾ, ਤੇ ਇੱਥੇ ਨਾਲ ਹੀ ਮੈਂ ਇੱਕ ਮੁੱਠੀ ਭਰ ਕੇ ਲਵਾਂਗੀ ਕੱਟਿਆ ਹੋਇਆ ਅਦਰਕ। ਬਸ ਛੋਟੇ ਛੋਟੇ ਟੁਕੜਿਆਂ 'ਚ ਕਰ ਲਿਆ, ਇਹਨੂੰ ਬਹੁਤ ਬਰੀਕ ਕਰਨ ਦੀ ਲੋੜ ਨਹੀਂ। ਵੈਸੇ ਤੇ ਸਾਡੀਆਂ ਮੰਮੀਆਂ, ਦਾਦੀਆਂ, ਨਾਨੀਆਂ, ਚਾਚੀਆਂ ਸਭ ਨੂੰ ਸਾਗ ਬਣਾਉਣਾ ਆਉਂਦਾ ਹੈ, ਪਰ ਅੱਜ ਇਸ ਤਰੀਕੇ ਨਾਲ ਸਾਗ ਟਰਾਈ ਕਰਿਓ, ਤੁਹਾਨੂੰ ਬੜਾ ਹੀ ਵਧੀਆ ਲੱਗੇਗਾ। ਕੁੱਕਰ 'ਚ ਪਾਇਆ ਥੋੜ੍ਹਾ ਜਿਹਾ ਤੇਲ, ਲਸਣ, ਅਦਰਕ, ਮਿਰਚਾਂ ਤੇ ਨਾਲ ਪਾਤਾ ਲੂਣ। ਜਦੋਂ 1 ਮਿੰਟ ਲਈ ਇਹ ਭੁੰਨੇ ਗਏ ਥੋੜ੍ਹੇ ਜਿਹੇ, ਨਾਲ ਹੀ ਪਾ ਦੇਣਾ ਜੀ ਅਸੀਂ ਕੌਲੀ ਭਰ ਕੇ ਪਾਣੀ ਦਾ। ਇਸ ਤੋਂ ਬਾਅਦ ਆਪਾਂ ਸਾਗ ਪਾਉਣ ਦਾ ਪ੍ਰੋਸੈਸ ਸ਼ੁਰੂ ਕਰਨਾ ਹੈ। ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਆਪਾਂ ਇਸ ਤਰ੍ਹਾਂ ਸਾਗ ਨੂੰ ਤੜਕਾ ਕਿਉਂ ਲਗਾਇਆ। ਇਹਦੇ ਦੋ ਰੀਜ਼ਨਸ ਨੇ ਬੜੇ ਵਧੀਆ, ਤੁਹਾਨੂੰ ਬੜੇ ਪਸੰਦ ਆਉਣਗੇ। ਪਹਿਲਾ, ਜੇ ਸਾਗ ਤੁਹਾਡਾ ਲੰਬੇ ਸਮੇਂ ਲਈ ਪਿਆ ਰਵੇ ਤੇ ਉਹ ਖਰਾਬ ਨਹੀਂ ਹੋਏਗਾ। ਕਿੰਨਾ ਵੀ ਟਾਈਮ ਤੁਸੀਂ ਰੱਖ ਲਓ, ਉਹਨੇ ਖਰਾਬ ਨਹੀਂ ਹੋਣਾ। ਦੂਜੀ ਗੱਲ, ਸਾਗ ਨੂੰ ਜੇ ਤੁਹਾਨੂੰ ਬਹੁਤ ਕਾਹਲ ਹੈ, ਬੜੀ ਐਮਰਜੈਂਸੀ ਹੈ, ਤੇ ਤੁਸੀਂ ਇਸ ਸਾਗ ਨੂੰ ਨਾ ਬਿਨਾਂ ਤੜਕਾ ਲਗਾਏ ਵੀ ਖਾ ਸਕਦੇ ਹੋ। ਤੇ ਮੈਂ ਇੱਥੇ ਲਈਆਂ ਸੀ ਜੀ ਦੋ ਗੁੱਛੀਆਂ ਸਾਗ ਦੀਆਂ, ਇੱਕ ਗੁੱਛੀ ਪਾਲਕ ਤੇ ਇੱਕ ਗੁੱਛੀ ਮੈਂ ਲਈ ਸੀ ਇੱਥੇ ਮੇਥੀ ਦੀ। ਇਹਨਾਂ ਸਭ ਨੂੰ ਬਰੀਕ ਬਰੀਕ ਕੱਟ ਲਿਆ ਸੀ। ਸਾਗ ਦਾ ਵੋਲਿਊਮ ਕਾਫੀ ਜ਼ਿਆਦਾ ਹੁੰਦਾ, ਯਾਨੀ ਖਲਾਰਾ ਕਾਫੀ ਜ਼ਿਆਦਾ ਇਹਦਾ। ਇਹਨੂੰ ਕੀ ਕਰਨਾ ਹੁੰਦਾ, ਆਪਾਂ ਬਸ ਦੱਬ ਦੱਬ ਕੇ ਪਾ ਦੇਣਾ ਤੇ ਉਸ ਤੋਂ ਬਾਅਦ ਜੀ ਇਹਨੂੰ ਢੱਕੀ ਜਾਣਾ, ਥੋੜ੍ਹਾ ਜਿਹਾ ਸਾਗ ਨੀਚੇ ਬੈਠ ਜਾਏਗਾ, ਫਿਰ ਤੁਸੀਂ ਹੋਰ ਪਾਈ ਜਾਣਾ। ਇਹ ਪ੍ਰੋਸੈਸ ਤੁਸੀਂ ਉਦੋਂ ਤੱਕ ਕਰਨਾ ਜਦੋਂ ਤੱਕ ਸਾਰਾ ਸਾਗ, ਪਾਲਕ, ਮੇਥੀ ਜੋ ਵੀ ਅਸੀਂ ਸਾਗ ਦੇ ਵਿੱਚ ਪਾਇਆ ਉਹ ਪੂਰਾ ਪੈ ਨਹੀਂ ਜਾਂਦਾ। ਹੌਲੀ ਹੌਲੀ ਕਰਕੇ ਅਸੀਂ ਇਹਨੂੰ ਦਬਾਈ ਜਾਣਾ, ਢੱਕੀ ਜਾਣਾ। ਬਸ ਧਿਆਨ ਰੱਖਿਓ, ਜਲਦਬਾਜ਼ੀ ਨਾ ਕਰਿਓ। ਇਸ ਪ੍ਰੋਸੈਸ ਨੂੰ 5-7 ਮਿੰਟ ਲੱਗ ਜਾਂਦੇ ਆ। ਇੱਕ ਇੰਪੋਰਟੈਂਟ ਗੱਲ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਸਾਗ ਵਿੱਚ ਪਾਣੀ ਥੋੜ੍ਹਾ ਹੈ ਤੇ ਇੱਕ ਗਲਾਸ ਤੁਸੀਂ ਉੱਪਰੋਂ ਪਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ ਕਿ ਸਾਗ ਵਿੱਚ ਪਾਣੀ ਪੂਰਾ ਭਰਪੂਰ ਮਾਤਰਾ ਤੇ ਹੈ, ਮਤਲਬ ਕਿ ਪੱਤੇ ਜ਼ਿਆਦਾ ਗਿੱਲੇ ਸੀਗੇ, ਫਿਰ ਤੁਹਾਨੂੰ ਐਕਸਟਰਾ ਪਾਣੀ ਪਾਉਣ ਦੀ ਲੋੜ ਨਹੀਂ। ਬਸ ਜਿਹੜਾ ਆਪਾਂ ਪਹਿਲਾਂ ਪਾਇਆ ਸੀ ਇੱਕ ਕੌਲੀ, ਉਨਾ ਹੀ ਬਹੁਤ ਹੈ। ਪਰ ਮੈਂ ਇੱਥੇ ਇੱਕ ਗਲਾਸ ਐਕਸਟਰਾ ਪਾਣੀ ਪਾ ਲਿਆ, ਕਿਉਂਕਿ ਸਾਗ ਨੂੰ ਪੱਕਦਿਆਂ 1-1.5 ਘੰਟਾ ਆਰਾਮ ਨਾਲ ਲੱਗ ਜਾਂਦਾ ਹੈ। ਤੇ ਲਓ ਜੀ, ਸਾਡਾ ਕੁੱਕਰ ਹੋ ਗਿਆ ਬੰਦ।
ਹਾਂਜੀ, ਹੁਣ ਇਹ ਜਿਹੜਾ ਸਾਗ ਹੈ, ਪਹਿਲਾਂ ਅਸੀਂ ਦਵਾਵਾਂਗੇ ਇਹਦੀ ਇੱਕ ਸੀਟੀ, ਉਸ ਤੋਂ ਬਾਅਦ ਲਗਭਗ 1 ਘੰਟਾ ਲੱਗ ਜਾਏਗਾ ਇਹਨੂੰ ਬਿਲਕੁਲ ਮੱਧਮ ਆਂਚ ਤੇ ਕੁੱਕ ਹੋਣ ਲਈ। ਇੱਕ ਸਾਗ ਹੈ, ਸਰਦੀਆਂ ਦੀ ਸਪੈਸ਼ਲ ਚੀਜ਼ ਹੈ ਤੇ ਇਹਨੂੰ ਬੜੇ ਰੀਝਾਂ ਨਾਲ, ਬੜੇ ਪਿਆਰ ਨਾਲ ਮੱਧਮ ਮੱਧਮ ਆਂਚ ਤੇ ਪਕਾਉਣ ਨਾਲ ਇਹਦਾ ਜਿਹੜਾ ਸਵਾਦ ਹੈ ਉਹ ਦੁੱਗਣਾ ਚੌਗਣਾ ਹੋ ਜਾਂਦਾ ਹੈ। ਉਹ ਮੈਂ ਮਸਾਲੇ ਭੁੰਨ ਕੇ ਤਲ ਕੇ ਪਾਏ ਹੈ ਨਾ, ਉਹਦੇ ਨਾਲ ਫਲੇਵਰ ਹੀ ਅਲੱਗ ਆਏਗਾ। ਇਹਨੂੰ ਤੁਸੀਂ ਬਿਨਾਂ ਤੜਕਾ ਲਗਾਏ ਵੀ ਖਾ ਸਕਦੇ ਹੋ, ਇੱਥੋਂ ਤੱਕ ਦਾ ਸਵਾਦ ਬਣੇਗਾ ਇਹ ਸਾਗ। ਤੇ ਚਲੋ ਜੀ, ਮਿਲਦੇ ਹਾਂ ਫਿਰ 1 ਘੰਟੇ ਬਾਅਦ। ਤਦ ਤੱਕ ਅਸੀਂ ਇਹਦੀਆਂ ਸੀਟੀਆਂ ਸੂਟੀਆਂ ਦਵਾ ਲਈਏ। ਇੱਕ ਸੀਟੀ ਤੋਂ ਬਾਅਦ ਇਹਨੂੰ ਮੈਂ ਕਰ ਦਾਂਗੀ ਘੱਟ ਤੇ 1 ਘੰਟੇ ਬਾਅਦ ਫਿਰ ਅਸੀਂ ਖੋਲ੍ਹਦੇ ਹਾਂ ਸਾਗ ਨੂੰ। 1 ਘੰਟੇ 10 ਮਿੰਟ ਬਾਅਦ ਮੈਂ ਫਲੇਮ ਬੰਦ ਕੀਤੀ ਹੈ ਜੀ। ਪ੍ਰੈਸ਼ਰ ਨਿਕਲਣ ਤੋਂ ਬਾਅਦ ਸਾਗ ਕੁਛ ਇਸ ਤਰ੍ਹਾਂ ਦਾ ਹੋ ਗਿਆ ਹੈ। ਇਹਨੂੰ ਹੁਣ ਹਲਕਾ ਜਿਹਾ ਚਲਾ ਕੇ ਦੇਖਾਂਗੇ, ਇਹਦੇ 'ਚ ਪਾਣੀ ਹੈਗਾ ਹਾਲੇ ਵੀ ਤੇ ਸਾਗ ਜਿਹੜਾ ਹੈ ਪੂਰੀ ਤਰ੍ਹਾਂ ਗਲ ਚੁੱਕਿਆ ਹੈ। ਹੁਣ ਚੱਲਦੇ ਹਾਂ ਜੀ ਆਪਣੇ ਨੈਕਸਟ ਸਟੈਪ ਲਈ। ਸਾਗ ਜਦੋਂ ਗਰਮ ਹੋਵੇ ਉਦੋਂ ਆਪਾਂ ਇਹ ਵਾਲਾ ਸਟੈਪ ਕਰਨਾ ਹੈ। ਤੇ ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਮੱਕੀ ਦਾ ਆਟਾ ਛਾਣ ਕੇ ਰੱਖਿਆ ਹੋਇਆ ਮੈਂ। ਅੰਦਾਜ਼ਨ 2 ਵੱਡੇ ਚਮਚ ਮੈਂ ਇਹਦੇ 'ਚ ਮੱਕੀ ਦਾ ਆਟਾ ਪਾਇਆ। ਇਹਨੂੰ ਪਹਿਲਾਂ ਵੈਸੇ ਹੀ ਆਪਾਂ ਮਿਕਸ ਕਰ ਲੈਣਾ ਹੈ ਔਰ ਉਸ ਤੋਂ ਬਾਅਦ ਜੀ ਆਪਾਂ ਇਹਨੂੰ ਘੋਟਣੇ ਦੇ ਨਾਲ ਪੀਸ ਲੈਣਾ ਹੈ। ਅਗਰ ਤੁਸੀਂ ਘੋਟਣਾ ਨਹੀਂ ਯੂਜ਼ ਕਰਨਾ ਚਾਹੁੰਦੇ ਤੇ ਮੇਰੀ ਤਰ੍ਹਾਂ ਹੈਂਡੀ ਬਲੈਂਡਰ ਨੂੰ ਵੀ ਯੂਜ਼ ਕਰ ਸਕਦੇ ਹੋ। ਹੈਂਡੀ ਬਲੈਂਡਰ ਵੀ ਨਹੀਂ ਯੂਜ਼ ਕਰਨਾ ਚਾਹੁੰਦੇ ਤੇ ਤੁਸੀਂ ਇਹਨੂੰ ਮਿਕਸੀ 'ਚ ਪੀਸ ਸਕਦੇ ਹੋ, ਪਰ ਯਾਦ ਰੱਖਿਓ ਇੱਕਦਮ ਬਰੀਕ ਨਾ ਕਰਿਓ, ਫਿਰ ਉਹ ਸਾਗ ਘੱਟ ਤੇ ਮਿਹਨਤੀ ਜ਼ਿਆਦਾ ਲੱਗੇਗਾ। ਮੈਂ ਜੀ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਿਆ ਔਰ ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚਲਾ ਕੇ ਠੰਡਾ ਕਰਕੇ ਤੇ ਇਹਨੂੰ ਆਪਾਂ ਡੱਬਿਆਂ 'ਚ, ਡੋਂਗਿਆਂ 'ਚ ਪਾ ਕੇ ਸੰਭਾਲ ਦੇਣਾ। ਇਹ ਸਾਡਾ ਹੋ ਗਿਆ ਜੀ ਖਜ਼ਾਨਾ ਤਿਆਰ। ਇੱਕ ਗੱਲ ਇੱਥੇ ਬਹੁਤ ਇੰਪੋਰਟੈਂਟ ਹੈ, ਤੁਸੀਂ ਇਹਨੂੰ ਧਿਆਨ ਨਾਲ ਸੁਣਿਓ। ਅਗਰ ਤੁਹਾਡਾ ਫੈਮਿਲੀ ਸਾਈਜ਼ ਛੋਟਾ ਹੈ ਤੇ ਸਾਗ ਤੁਸੀਂ ਜ਼ਿਆਦਾ ਬਣਾ ਲਿਆ ਹੈ, ਘਬਰਾਉਣ ਦੀ ਗੱਲ ਨਹੀਂ। ਉਹਨੂੰ ਡੱਬਿਆਂ ਦੇ ਵਿੱਚ ਪਾਓ, ਛੋਟੀਆਂ ਡੱਬੀਆਂ 'ਚ ਪਾਓ ਤੇ ਉਹਨਾਂ ਨੂੰ ਫਰੀਜ਼ਰ ਦੇ ਵਿੱਚ ਸੰਭਾਲ ਦਿਓ। ਸਾਲੋਂ ਸਾਲ ਵੀ ਤੁਹਾਡਾ ਇਹ ਸਾਗ ਖਰਾਬ ਨਹੀਂ ਹੋਏਗਾ ਜਿਹੜਾ ਤੁਸੀਂ ਜਮਾਇਆ ਹੋਏਗਾ ਫਰੀਜ਼ਰ ਦੇ ਵਿੱਚ। ਸਾਗ ਬਣ ਗਿਆ ਤੇ ਇੱਥੇ ਚੱਲ ਰਿਹਾ ਜੀ ਡਬਲ ਡਬਲ ਕੰਮ। ਇੱਕ ਪੈਨ ਦੇ ਵਿੱਚ ਮੈਂ ਪਾਤਾ ਦੇਸੀ ਘਿਓ, ਦੂਸਰੇ ਪਾਸੇ ਮੈਂ ਛੋਟੀ ਜਿਹੀ ਪਰਾਤ ਲਈ ਹੈ ਤੇ ਥੋੜ੍ਹਾ ਜਿਹਾ ਮੈਂ ਆਟਾ ਪਾਇਆ, ਥੋੜ੍ਹਾ ਜਿਹਾ ਮੈਂ ਪਾਇਆ ਜਵੈਣ ਤੇ ਥੋੜ੍ਹਾ ਜਿਹਾ ਪਾਇਆ ਲੂਣ। ਉਸ ਤੋਂ ਬਾਅਦ ਕੋਸੇ ਕੋਸੇ ਪਾਣੀ ਦੇ ਨਾਲ ਆਪਾਂ ਇਹਦਾ ਆਟਾ ਲਗਾ ਲਾਂਗੇ। ਇੱਧਰ ਸਾਡਾ ਘਿਓ ਹੋ ਗਿਆ ਗਰਮ, ਬਰੀਕ ਕੱਟਿਆ ਅਦਰਕ ਤੇ ਬਰੀਕ ਕੱਟੀਆਂ ਮਿਰਚਾਂ ਅਸੀਂ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਜੀ ਮੇਰਾ ਧਿਆਨ ਹੈ ਪੂਰਾ ਆਟੇ ਦੇ ਵਿੱਚ। ਇਹਦੇ 'ਚ ਪਾਵਾਂਗੇ 2 ਚਮਚ ਭਰ ਕੇ ਦੇਸੀ ਘਿਓ ਦਾ। ਇਹਦੇ ਨਾਲ ਆਟਾ ਬੜਾ ਹੀ ਖਸਤਾ ਬਣਦਾ ਤੇ ਰੋਟੀਆਂ ਕਿਆ ਕਮਾਲ ਬਣਨਗੀਆਂ, ਤੁਸੀਂ ਦੇਖਿਓ। ਇੱਕ ਮਿਰਚ ਪਾ ਤੀ, ਸੋਹਣੀ ਵੀ ਬੜੀ ਲੱਗਦੀ ਹੈ ਤੇ ਸਵਾਦ ਵੀ ਬੜੀ ਲੱਗਦੀ ਹੈ। ਨਾਲ ਹੀ ਪਾ ਦਾਂਗੇ ਬਰੀਕ ਕੱਟਿਆ ਪਿਆਜ਼। ਉਸ ਤੋਂ ਬਾਅਦ ਜੀ ਆਪਾਂ ਸਾਈਡ ਬਾਈ ਸਾਈਡ ਕੰਮ ਕਰ ਲੈਣਾ। ਕੋਸਾ ਜਿਹਾ ਮੈਂ ਪਾਣੀ ਲਿਆ, ਪਾਣੀ ਦੇ ਨਾਲ ਆਟੇ ਨੂੰ ਸੌਫਟ ਸੌਫਟ ਜਿਹਾ ਲਗਾ ਲੈਣਾ। ਵੈਸੇ ਤੇ ਸਾਰੀਆਂ ਬੀਬੀਆਂ ਬੜੀਆਂ ਹੀ ਐਕਸਪਰਟ ਨੇ ਆਟਾ ਗੁੰਨਣ ਦੇ ਵਿੱਚ, ਮਿੰਟੋ ਮਿੰਟ ਗੁੰਨ੍ਹ ਲੈਂਦੇ ਆ। ਪਰ ਮੇਰੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ ਨੇ, ਉਹਨਾਂ ਬੱਚਿਆਂ ਤੱਕ, ਉਹਨਾਂ ਕੁੜੀਆਂ ਤੱਕ ਪਹੁੰਚਾਇਆ ਕਰੋ ਜਿਹੜੀਆਂ ਜਾਂ ਤਾਂ ਨਵੀਆਂ ਵਿਆਹੀਆਂ ਨੇ, ਜਿਨ੍ਹਾਂ ਨੂੰ ਇੱਦਾਂ ਦੇ ਰਿਸਕ ਲੈਣੇ ਚੰਗੇ ਨਹੀਂ ਲੱਗਦੇ, ਤੇ ਜਾਂ ਫਿਰ ਉਹਨਾਂ ਬੱਚਿਆਂ ਤੱਕ ਜਿਹੜੇ ਪਰਦੇਸਾਂ 'ਚ ਬੈਠੇ ਨੇ, ਮਾਂ ਪਿਓ ਤੋਂ ਦੂਰ ਬੈਠੇ ਨੇ, ਪਰ ਹਰ ਚੀਜ਼ ਖਾਣ ਦਾ ਉਹਨਾਂ ਦਾ ਵੀ ਆਖਿਰ ਮਨ ਕਰਦਾ ਹੈ। ਤੇ ਇਹ ਜਿਹੜੀਆਂ ਰੈਸਿਪੀਜ਼ ਨੇ, ਬੜੀਆਂ ਈਜ਼ੀ ਤਰੀਕੇ ਨਾਲ ਮੈਂ ਸਮਝਾਉਂਦੀ ਹਾਂ, ਤਾਂ ਕਿ ਜਿਹੜਾ ਬੰਦਾ ਪਹਿਲੀ ਵਾਰ ਇਹਨਾਂ ਰੈਸਿਪੀਜ਼ ਨੂੰ ਵੀ ਟਰਾਈ ਕਰ ਰਿਹਾ ਹੈ ਤੇ ਉਹ ਵੀ ਉਹਨਾਂ ਨੂੰ ਆਰਾਮ ਨਾਲ ਬਣਾ ਸਕੇ। ਇੱਧਰ ਜੀ ਮਸਾਲਾ ਭੁੰਨਿਆ ਗਿਆ। ਦੂਜੇ ਪਾਸੇ ਅਗਰ ਤੁਸੀਂ ਧਿਆਨ ਨਾਲ ਦੇਖਿਆ, ਮੈਂ ਤਵਾ ਰੱਖਤਾ ਗਰਮ ਕਰਨ ਲਈ, ਟਮਾਟਰ ਆਪਾਂ ਪਾ ਤੇ ਤੜਕੇ ਦੇ ਵਿੱਚ, ਨਾਲ ਪਾਈਆਂ ਜੀ ਮੈਂ ਲਾਲ ਮਿਰਚਾਂ, ਥੋੜ੍ਹਾ ਜਿਹਾ ਲੂਣ ਪਾਇਆ, ਥੋੜ੍ਹੀਆਂ ਜਿਹੀਆਂ ਪਾਈਆਂ ਜੀ ਮੈਂ ਦੇਗੀ ਮਿਰਚਾਂ। ਉਸ ਤੋਂ ਬਾਅਦ ਆਪਾਂ ਜ਼ਰਾ ਜਿਹੀ ਇੱਕ ਚੁਟਕੀ ਭਰ ਕੇ ਹਲਦੀ ਜ਼ਰੂਰ ਪਾਣੀ ਹੈ। ਬੜੇ ਲੋਕ ਕਹਿੰਦੇ ਨੇ ਜੀ ਸਾਗ ਵਿੱਚ ਹਲਦੀ ਨਹੀਂ ਪਾਈਦੀ, ਪਰ ਮੈਂ ਇੱਥੇ ਸਪੈਸ਼ਲੀ ਤੁਹਾਨੂੰ ਦੱਸਦੀ ਹਾਂ, ਸਾਗ ਵਾਲੇ ਤੜਕੇ ਵਿੱਚ ਹਲਦੀ ਪਾ ਕੇ ਤੜਕੇ ਦਾ ਰੰਗ ਬੜਾ ਹੀ ਸੋਹਣਾ ਲਾਲ ਆਉਂਦਾ ਹੈ। ਥੋੜ੍ਹਾ ਜਿਹਾ ਪਾਇਆ ਪਾਣੀ, 2 ਮਿੰਟ ਲਈ ਢੱਕ ਕੇ ਰੱਖਤਾ। ਟਮਾਟਰ ਗਲ ਗਏ ਨੇ, ਮਸਾਲਾ ਬੜਾ ਹੀ ਸੋਹਣਾ ਰੰਗ ਛੱਡ ਗਿਆ ਤੇ ਆਪਾਂ ਜਿੰਨਾ ਸਾਗ ਚਾਹੀਦਾ ਹੈ ਓਨਾ ਹੀ ਸਾਗ ਤੜਕੇ ਦੇ ਵਿੱਚ ਪਾਵਾਂਗੇ। ਇੱਥੇ ਇੱਕ ਇੰਪੋਰਟੈਂਟ ਪੁਆਇੰਟ, ਜੇ ਤੁਸੀਂ Super Moms Recipes ਨੂੰ ਪਹਿਲੀ ਵਾਰ ਦੇਖ ਰਹੇ ਹੋ, YouTube ਤੇ ਦੇਖ ਰਹੇ ਹੋ ਤੇ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਤੇ ਫੋਲੋ ਕਰ ਲਓ। ਵੀਡੀਓ ਅਗਰ ਪਸੰਦ ਆਈ, ਖੂਬ ਸਾਰਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ 'ਚ ਕੀ ਪਸੰਦ ਆਇਆ ਤੇ ਕੀ ਨਹੀਂ। ਤੇ ਬਸ ਜੀ, ਸਾਗ ਜਦੋਂ ਚੰਗੀ ਤਰ੍ਹਾਂ ਰਲ ਮਿਲ ਗਿਆ, ਇਹਦੇ ਵਿੱਚ ਅਗਰ ਜੇ ਤੁਹਾਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਥਿੱਕ ਹੈ ਤੇ ਤੁਸੀਂ ਥੋੜ੍ਹਾ ਜਿਹਾ ਇਹਨੂੰ ਪਾਣੀ ਪਾ ਸਕਦੇ ਹੋ, ਤਾਂ ਜੋ ਆਪਾਂ ਆਪਣੇ ਅਕੋਰਡਿੰਗਲੀ ਕੰਸਿਸਟੈਂਸੀ ਨੂੰ ਐਡਜਸਟ ਕਰ ਸਕੀਏ। ਕਈਆਂ ਨੂੰ ਸਾਗ ਗਾੜ੍ਹਾ ਗਾੜ੍ਹਾ ਪਸੰਦ ਹੁੰਦਾ ਤੇ ਕਈਆਂ ਨੂੰ ਢਿੱਲਾ ਢਿੱਲਾ। ਸਾਗ ਨੂੰ ਇੱਕ ਉਬਾਲਾ ਆ ਜਾਏ ਤੇ ਇਹਨੂੰ ਢੱਕ ਕੇ ਰੱਖ ਦਿਓ ਤੇ ਨਾਲ ਨਾਲ ਆਪਾਂ ਦੂਜੇ ਪਾਸੇ ਤਿਆਰੀਆਂ ਕਰ ਲੈਣੀ ਜੀ ਮੱਕੀ ਦੀਆਂ ਰੋਟੀਆਂ ਦੀ। ਹੁਣ ਸਾਗ ਬਣਾਉਣ ਦਾ ਤੇ ਸਰਵ ਕਰਨ ਦਾ ਇੱਕੋ ਪੈਟਰਨ ਰਹਿੰਦਾ ਹੈ। ਗਰਮਾ ਗਰਮ ਸਾਗ ਗੈਸ ਤੇ ਰਿੱਝਦਾ ਰਵੇ ਜਾਂ ਚੁੱਲ੍ਹੇ ਤੇ ਰਿੱਝਦਾ ਰਵੇ ਤੇ ਦੂਜੇ ਪਾਸੇ ਮੱਕੀ ਦੀਆਂ ਰੋਟੀਆਂ ਲਹਿਣੀਆਂ ਸ਼ੁਰੂ ਹੋ ਜਾਣ। ਸਾਡੇ ਮੰਮੀ, ਨਾਨੀ, ਦਾਦੀ, ਭੂਆ, ਮਾਸੀਆਂ, ਤਾਈਆਂ, ਚਾਚੀਆਂ ਸਭ ਥੱਪ ਥੱਪ ਕੇ ਬਣਾ ਲੈਂਦੇ ਸੀਗੇ। ਹੁਣ ਸਾਡੇ ਵਰਗਿਆਂ ਨੂੰ ਆਉਂਦੀ ਹੈ ਦਿੱਕਤ, ਪਰ ਸਵਾਦ ਵੀ ਬੜੀ ਲੱਗਦੀ ਹੈ। ਆਪਾਂ ਤੇ ਇਹਦਾ ਜੁਗਾੜ ਲੱਭਿਆ ਹੋਇਆ। ਆਪਾਂ ਇੱਕ ਪੇਪਰ ਲਈਦਾ, ਚਾਹੇ ਤੁਸੀਂ ਪਲਾਸਟਿਕ ਦਾ ਲੈ ਲਓ ਜਾਂ ਮੈਂ ਇੱਥੇ ਬਟਰ ਪੇਪਰ ਲੈ ਲੈਂਦੀ ਹਾਂ। ਉਸ ਤੋਂ ਬਾਅਦ ਜੀ ਉਹਨੂੰ ਥੋੜ੍ਹਾ ਜਿਹਾ ਆਇਲ ਲਗਾਇਆ, ਪਾਣੀ ਲਗਾਇਆ, ਕੁਛ ਵੀ ਲਗਾਓ, ਬਸ ਸਾਡੀ ਰੋਟੀ ਜਿਹੜੀ ਹੈ ਘੁੰਮਣੀ ਚਾਹੀਦੀ ਹੈ ਉਸ ਪੇਪਰ ਤੇ। ਮੱਕੀ ਦੀਆਂ ਰੋਟੀਆਂ ਨੂੰ ਬਣਾਉਣ ਦਾ ਸਿਰਫ ਇੱਕੋ ਹੀ ਸੁਪਰ ਟਿਪ ਹੈ, ਗਰਮ ਪਾਣੀ ਯੂਜ਼ ਕਰੋ ਔਰ ਆਟਾ ਗੁੰਨਣ ਤੋਂ ਬਾਅਦ ਘੱਟੋ ਘੱਟ 5-7 ਮਿੰਟ ਉਹਨੂੰ ਰੈਸਟ ਜ਼ਰੂਰ ਦਿਵਾਓ। ਹੁਣ ਸਰਵਿੰਗ ਦਾ ਕੰਮ ਤੇ ਰੋਟੀਆਂ ਬਣਾਉਣ ਦਾ ਕੰਮ ਨਾਲੋਂ ਨਾਲ ਚੱਲ ਰਿਹਾ ਜੀ। ਗਰਮਾ ਗਰਮ ਸਾਗ ਉੱਤੇ ਦੇਸੀ ਘਿਓ, ਕਿਆ ਖੁਸ਼ਬੂ ਆਏਗੀ ਜੀ। ਹੁਣ ਲਗਾਉਂਦੇ ਹਾਂ ਜੀ ਆਪਾਂ ਸੋਹਣੀ ਜਿਹੀ ਪਿਆਰੀ ਜਿਹੀ ਪੰਜਾਬੀ ਸਟਾਈਲ ਥਾਲੀ। ਮੈਂ ਰੱਖੀ ਜੀ ਸ਼ੱਕਰ, ਮੂਲੀਆਂ, ਨਾਲ ਰੱਖੀ ਜੀ ਲੱਸੀ, ਲੂਣ ਤੇ ਕਾਲੀ ਮਿਰਚ ਪਾ ਲਿਆ ਸੀ, ਨਾਲੇ ਮੱਕੀ ਦੀਆਂ ਗਰਮਾ ਗਰਮ ਰੋਟੀਆਂ। ਮਿਰਚਾਂ ਖਾਂਦੇ ਹੋ ਤੇ ਜ਼ਰੂਰ ਰੱਖਿਓ। ਹੁਣ ਇਹ ਥਾਲੀ ਕਿਵੇਂ ਦੀ ਲੱਗ ਰਹੀ ਹੈ? ਮੂੰਹ 'ਚ ਪਾਣੀ ਆ ਰਿਹਾ ਨਾ? ਤੇ ਹੁਣ ਇੰਤਜ਼ਾਰ ਕਿਸ ਗੱਲ ਦਾ? ਮੈਂ ਤੇ ਲੱਗੀ ਹਾਂ ਗਰਮਾ ਗਰਮ ਮੱਕੀ ਦੀ ਰੋਟੀ ਨਾਲ ਸਾਗ ਖਾਣ। ਤੁਸੀਂ ਇਸ ਵੀਡੀਓ ਨੂੰ ਸੇਵ ਕਰ ਲਓ ਤਾਂ ਜੋ ਤੁਸੀਂ ਸਾਗ ਬਣਾਉਣ ਲੱਗੇ ਕੋਈ ਵੀ ਟਿਪਸ ਨੂੰ ਮਿਸ ਨਾ ਕਰ ਦਿਓ। ਇਹ ਲਓ ਜੀ, ਪਹਿਲੀ ਗਰਾਹੀ ਤੁਹਾਡੇ ਲਈ। ਤੇ ਮੇਰੇ ਮੂੰਹ 'ਚ ਸੱਚੀ ਮੁੱਚੀ ਬਹੁਤ ਪਾਣੀ ਆ ਰਿਹਾ ਸੀ। ਸੀਜ਼ਨ ਦਾ ਪਹਿਲਾ ਸਾਗ ਮੈਂ ਖਾ ਲਿਆ, ਤੁਸੀਂ ਵੀ ਜ਼ਰੂਰ ਬਣਾਓ।
ਦੇਖਦੇ ਰਹੋ Super Moms Recipes, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।